ਕੀ ਨਾਮ ਹੈ ਜੀ?
ਸੁਖਮੰਦਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਜੀ।
ਪੰਜਾਬ ਦੇ ਰਹਿਣ ਵਾਲੇ ਹੋ?
ਹਾਂਜੀ।
ਕਿਹੜਾ ਪਿੰਡ ਆ?
ਆਹ ਸਦਾਨ ਖੜਾ।
ਸਮਾਨ ਖੇੜਾ। ਤੇ ਕੀ ਪ੍ਰੋਬਲਮ ਕੀ ਆ ਰਹੀ ਆ ਬਾਰਡਰ?
ਪ੍ਰੋਬਲਮ ਜੀ ਜਾਮ ਰੱਖ ਰੱਖ ਕੇ ਜਾਂ ਪ੍ਰੋਬਲਮ ਹੀ ਪ੍ਰੋਬਲਮ ਹੈ ਜੀ। ਜਾਣ ਆਉਣ ਦੀ ਬਹੁਤ ਜ਼ਿਆਦਾ ਦਿੱਕਤ ਆਈ ਜਾਂਦੀ ਹੈ।
ਠੀਕ ਹੈ ਜੀ। ਨਹੀਂ, ਹੁਣ ਤੁਸੀਂ ਦੁਪਹੀਆ ਵਾਹਨ ਤੇ ਹੋ, ਦੁਪਹੀਆ ਵਾਹਨ ਵੀ ਨਹੀਂ ਲੰਘਣ ਦੇ ਰਹੀ?
ਨਾ ਜੀ ਨਾ, ਨਹੀਂ ਲੰਘਣ ਦੇ ਰਹੇ।
ਕੀ ਦੂਜਾ ਹੁਣ ਕਿੱਦਾਂ ਜਾ ਰਹੇ ਹੋ ਫਿਰ ਜੇ ਤੁਸੀਂ?
ਬਹੁਤ ਔਖਾ, ਵਾਪਸੀ ਮੁੜ ਰਹੇ ਆ ਜੀ।
ਠੀਕ ਹੈ। ਉਸਮਾਨ ਖੇੜੇ ਤੋਂ ਮੰਨ ਲਓ ਇਹ ਜਿਵੇਂ ਰਾਜਸਥਾਨ ਕਿੰਨੀ ਦੂਰ ਰਹਿ ਰਹਿ ਜਾਂਦਾ ਤੁਹਾਡੇ?
8 ਕਿਲੋਮੀਟਰ ਰਹਿ ਗਏ
8 ਕਿਲੋਮੀਟਰ। ਜਿਵੇਂ ਕੋਈ ਕੰਮ ਧੰਦਾ ਜਾਂ ਕੋਈ ਸ਼ਹਿਰ ਵਗੈਰਾ?
ਕੁਛ ਵੀ ਨਹੀਂ ਜਾਣ ਦਿੰਦੇ ਜੀ।
ਅੱਛਾ।
ਹਾਂ, ਜਮਾਂ ਬੰਦ ਹੈ।
ਬਿਲਕੁਲ।
ਐਂਬੂਲੈਂਸ ਵੀ ਵਾਪਸ ਮੁੜੀ ਸੁਬਾਹ।
ਐਂਬੂਲੈਂਸ ਵੀ ਵਾਪਸ ਆ ਜੀ।
ਅੱਛਾ, ਕਿਹਨੂੰ ਕਿਹਨੂੰ ਵਾਪਸ ਕਰ ਰਹੇ ਆ ਜੀ?
ਐਂਬੂਲੈਂਸ ਵੀ ਵਾਪਸ ਗਈ ਸੁਬਾਹ।
ਐਂਬੂਲੈਂਸ ਵੀ ਵਾਪਸ ਕਰਤੀ?
ਹਾਂ, ਬਿਲਕੁਲ, ਉਧਰ ਗਈ ਰਾਜਸਥਾਨ ਉਧਰ ਹੋ।
ਅੱਛਾ, ਤੇ ਫਿਰ ਜਿਹੜਾ ਰੂਟ ਆ ਉਹ ਕਿਵੇਂ ਡਿਵਰਟ ਦੂਜਾ ਹੋ ਰਿਹਾ ਜਾ ਰਿਹਾ?
ਲੋਕ ਪਰੇਸ਼ਾਨ ਹੋ ਰਹੇ ਆ, ਗੱਡੀਆਂ ਖੜੀਆਂ ਉਹ ਬਿਲਕੁਲ ਸਾਰੀਆਂ ਲਾਈਨ ਤੇ।
ਠੀਕ ਹੈ ਜੀ।
ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਬੀਜੇਪੀ ਸਰਕਾਰ।
ਠੀਕ ਹੈ। ਨਹੀਂ।
ਪਰੇਸ਼ਾਨ ਸਭ ਲੋਕ, ਦੇਖੋ ਸਭ ਵਾਪਸ ਹੋ ਰਹੇ ਆ।
ਕੋਈ ਸਾਰੇ ਕੋਈ ਪਰੇਸ਼ਾਨੀ ਹੋ ਰਹੀ ਹੈ।
ਰਾਜਸਥਾਨ ਦਾ ਬੈਗ ਹੀ ਮੋੜ ਦਿਆ।
ਤੂੰ ਵੀ ਦੇ ਦੇ ਸਮਾਚਾਰ ਤੇਰਾ ਕਿ ਨਹੀਂ।
ਬਸ ਦੇਤਾ ਬਾਈ ਬੂਟੇ ਨੇ। ਮੈਂ ਵੀ।
ਤੁਸੀਂ ਰਾਜਸਥਾਨ ਤੋਂ ਆਏ ਹੋ?
ਹਾਂ, ਰਾਜਸਥਾਨ।
ਅੱਛਾ, ਤੇ ਤੁਸੀਂ ਰਾਜਸਥਾਨ ਤੋਂ ਆਏ ਹੋ ਤੇ ਤੁਸੀਂ ਸਹੀ ਕੋਈ ਮੁਸ਼ਕਲ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਇੱਥੇ ਹੀ ਮੁਸ਼ਕਲ ਆਈ ਹੈ।
ਕੀ ਮੁਸ਼ਕਲ ਆਈ ਹੈ?
ਮੁਸ਼ਕਲ ਆਈ ਹੈ ਵੀ ਆ ਬੰਦ ਹੈ।
ਅੱਛਾ।
ਘੁੰਮ ਕੇ ਆਣਾ ਪਿਆ, ਦੋ ਤਿੰਨ ਵਾਰੀ ਮੋਟਰਸਾਈਕਲ ਡਿੱਗ ਗਿਆ ਉਧਰ।
ਅੱਛਾ।
ਹੁਣ ਪਹੁੰਚੇ ਆ ਹਾਈਵੇ ਤੇ ਤੇ ਹੁਣ ਚੱਲੇ ਆ।
ਅੱਛਾ। ਅੱਛਾ, ਇਹ ਕਿੱਦਣ ਦਾ ਬੰਦ ਆ?
ਇਹ ਮੈਂ ਤਾਂ ਅੱਜ ਹੀ ਵੇਖਿਆ ਜੀ, ਮੈਂ ਆਇਆ ਹੀ ਅੱਜ ਆ ਇੱਧਰ।
ਅੱਛਾ,
ਹੂੰ।
ਠੀਕ ਹੈ।
ਦਿੰਦੇ, ਪੈਦਲ ਵੀ ਨਹੀਂ ਲੰਘਣ ਦਿੰਦੇ, ਲੋਕਲ ਬੰਦਿਆਂ ਨੂੰ ਵੀ ਨਹੀਂ ਲੰਘਣ ਦਿੰਦੇ।
ਨਹੀਂ ਸੁਣ।
ਹੈਲੋ। ਹੈਲੋ।
ਲੋਕਲ ਵੀ ਨਹੀਂ ਲੰਘਣ ਦਿੰਦੇ। ਡੀਜ਼ਲ ਵਾਲੇ, ਪੈਟਰੋਲ ਵਾਲੇ, ਪੱਠਿਆਂ ਵਾਲੇ ਤੰਗ ਹੋਏ ਖੜੇ ਨੇ ਸਾਰੇ ਹੀ।
ਲੋਕਲ ਨਹੀਂ, ਲੋਕਲ ਨੂੰ ਕਿਉਂ ਨਹੀਂ ਜਾਣ ਦੇ ਰਹੇ?
ਪਤਾ ਨਹੀਂ ਕਿਉਂ ਨਹੀਂ ਜਾ ਰਹੇ, ਸਰਕਾਰ ਦੀ ਪਾਲਿਸੀ ਹੈ ਵੀ ਅੱਗੇ ਨਾ ਜਾਵੇ।
ਨਹੀਂ ਨਹੀਂ, ਲੋਕਲ ਬਾਰੇ ਥੋੜਾ ਜਿਹਾ ਮੈਨੂੰ ਦੱਸੋ ਵੀ ਇਹ ਪਿੰਡ ਉਹਨਾਂ ਦਾ ਕਿਹੜਾ ਪੈ ਜਾਂਦਾ ਇੱਥੇ?
ਇਹ ਸਾਧੂ ਵਾਲਾ ਪੈ ਜਾਂਦਾ, ਇਹ ਗੁਮਜਾਲ ਪੈ ਜਾਂਦਾ।
ਅੱਛਾ।
ਅੱਧੇ ਲੋਕਾਂ ਦੀ ਜ਼ਮੀਨਾਂ ਇੱਧਰ ਹਨ, ਅੱਧੇ ਪਰਲੇ ਪਾਸੇ ਹੈ।
ਅੱਛਾ।
ਤੇ ਇੱਧਰ ਉਧਰੋਂ ਪੱਠੇ ਲੈਣ ਵਾਸਤੇ ਵੀ ਨਹੀਂ ਆਣ ਦੇ ਰਹੇ।
ਅੱਛਾ, ਆਉਣ ਦੇ ਰਹੇ।
ਹਾਂਜੀ।
ਇਹ ਰਾਜਸਥਾਨ ਪੁਲਿਸ ਲੱਗੀ ਹੋਈ ਹੈ?
ਰਾਜਸਥਾਨ ਸਾਰੀ ਪੁਲਿਸ ਲੱਗੀ।
ਕਿੱਦਣ ਤੋਂ ਲੱਗੀ ਹੋਈ ਹੈ?
ਇੱਕ ਕੱਲ ਦੁਪਹਿਰੇ 3 ਵਜੇ ਤੋਂ।
ਕੱਲ ਦੁਪਹਿਰ 3 ਵਜੇ ਤੋਂ।
ਹਾਂ,
ਠੀਕ ਹੈ। ਰਾਜਸਥਾਨ ਦੀ ਹੱਦ ਕਿਹੜੀ ਹੈ ਜੀ?
ਰਾਜਸਥਾਨ ਦੀ ਆਦੇ ਰਹੀ।
ਇਹ ਆ ਉਹ ਜਿਹੜੀ ਵੱਟ ਦਿਸ ਰਹੀ ਹੈ?
ਹਾਂਜੀ,
ਠੀਕ ਹੈ।
ਉਹ ਸਾਹਮਣੇ ਰਾਜਸਥਾਨ ਦੇ ਸ਼ਰਾਬ ਦੇ ਠੇਕੇ ਆ।
ਅੱਛਾ, ਨਹੀਂ, ਜ਼ਮੀਨਾਂ ਬਾਰੇ ਤੁਸੀਂ ਇੱਕ ਗੱਲ ਕਰ ਰਹੇ ਸੀਗੇ, ਜ਼ਮੀਨਾਂ ਕਿਵੇਂ ਵੀ?
ਜ਼ਮੀਨਾਂ ਲੋਕ ਇੱਧਰਲੇ ਪਾਸੇ ਬੈਠੇ, ਜ਼ਮੀਨਾਂ ਇੱਧਰਲੇ ਪਾਸੇ ਆ, ਤੇ ਫਿਰ ਇਹ ਲੋਕ ਵਾਹਣ ਆਉਂਦੇ ਆ ਤੇ ਜਾਣ ਹੀ ਨਹੀਂ ਦੇ ਰਹੇ।
ਹੂੰ। ਹੂੰ। ਅੱਛਾ।
ਇਹ ਲੋਕਾਂ ਦੀ ਗਾਜਰਾਂ ਖੜੀਆਂ, ਗਾਜਰਾਂ ਵੀ ਕੱਲ੍ਹ ਦੀਆਂ ਬੰਦ ਹੈ, ਗਾਜਰ ਮੰਡੀ ਬੰਦ ਹੈ। ਸਭ ਤੋਂ ਗਾਜਰ ਮੰਡੀ ਇੱਧਰ ਹੈਗੀ ਹੈ, ਸਾਧੂ ਵਾਲੇ ਦੀ।
ਅੱਛਾ, ਸਾਧੂ ਵਾਲੇ ਦੀ। ਠੀਕ ਹੈ।
ਹਾਂ, ਬੱਚਿਆਂ ਦੀ ਸਕੂਲ ਬੱਚੇ?
ਸਕੂਲ ਦੇ ਬੱਚਿਆਂ ਦੀ ਵੈਨਾਂ ਆਉਂਦੀਆਂ ਰਾਜਸਥਾਨ ਤੋਂ ਪੰਜਾਬ ਨੂੰ।
ਅੱਛਾ।
ਜਿਹੜੇ ਗੰਗਾਨਗਰ ਪੜ੍ਹਦੇ ਆ, ਉਹ ਹੁਣ ਇਸ ਟਾਈਮ ਪੈਦਲ ਆਣਗੇ 3, 3:15 ਵਜੇ।
ਅੱਛਾ।
ਉਧਰ ਲਾਹ ਦੇਣਗੇ ਉਹ ਬੱਚਿਆਂ ਨੂੰ, ਡਰਾਈਵਰ ਛੱਡਣ ਵਾਸਤੇ ਅੱਗੇ ਜਾਏਗਾ ਪੈਦਲ।
ਅੱਛਾ।
ਇੰਨੇ ਤੰਗ ਹੈ ਬੱਚੇ ਵੀ ਪੜ੍ਹਾਈ ਤੋਂ ਵੀ, ਪੜ੍ਹਾਈ ਵੀ ਰੁਕ ਰਹੀ ਹੈ।
ਕੀ ਮੁਸ਼ਕਲ ਹੈ ਜੀ ਤੁਹਾਨੂੰ?
ਕੁਛ ਨਹੀਂ, ਜਾਣਾ ਸੀਗਾ, ਅਬੋਹਰ ਤੋਂ ਚੱਲ ਕੇ ਆਏ ਸੀ, ਬੱਸ ਡਰਾਈਵਰ ਆ ਜੀ ਮੈਂ ਪੰਜਾਬ ਰੋਡਵੇਜ਼ ਫਿਰੋਜ਼ਪੁਰ ਡਿਪੂ ਦਾ। ਤੇ ਸਾਧੂ ਵਾਲਾ ਬਾਰਡਰ ਬਿਲਕੁਲ ਸੀਲ ਕੀਤਾ ਹੋਇਆ, ਬੰਦ ਕੀਤਾ ਹੋਇਆ, ਅੱਗੇ ਜਾਣ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਸਵਾਰੀਆਂ ਇੱਥੇ ਉਤਾਰ ਕੇ ਬੱਸ ਇੱਥੇ ਹੀ ਰੋਕੀ, ਹੁਣ ਇੱਥੋਂ ਵਾਪਸ ਜਾਵਾਂਗੇ ਜੀ ਅਬੋਹਰ ਨੂੰ।
ਕਿੰਨੀ ਦੇਰ ਹੋ ਗਈ ਗੱਡੀ ਰੁਕੀ ਨੂੰ?
ਘੰਟਾ ਹੋ ਗਿਆ ਜੀ, 1 ਘੰਟਾ ਹੋ ਗਿਆ ਇੱਥੇ ਖੜ੍ਹਿਆਂ ਨੂੰ ਜੀ।
ਅੱਛਾ ਜੀ। ਠੀਕ। ਹਾਂਜੀ ਸਰ।
सुबह अबोहर से आए थे गंगानगर, लेकिन यहीं पे बस रुक गई थी। इसके बाद पैदल जाना पड़ता है तकरीबन 1-1.5 किलोमीटर साधुवाली एंटर करने के लिए। वहाँ से फिर ऑटो पकड़ के गंगानगर जाना पड़ता है। फिर वापसी में फिर गंगानगर से ऑटो पकड़ो, साधुवाली आओ, फिर 1-1.5 किलोमीटर पैदल आओ, फिर यहाँ पे गुमजाल बस पकड़ो, फिर अबोहर जाओ। तो थोड़ी सी दिक्कत तो है इस चीज़ की, लेकिन कोऑपरेट करना पड़ेगा, कोई इलाज नहीं है।
ਓਕੇ ਹੈ ਜੀ।
ਅਸੀਂ ਅਬੋਹਰੋਂ ਆਏ ਹਾਂ, ਗੰਗਾਨਗਰ ਹੁਣ ਵਾਪਸ ਜਾ ਰਹੇ ਹਾਂ ਜੀ, ਦਵਾਈ ਲੈਣ ਆਏ ਸੀ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ, ਜਿਹੜਾ ਅੱਗੇ ਟ੍ਰੈਫਿਕ ਲੱਗਿਆ ਹੈ, ਉਹਦੀ ਤੁਹਾਨੂੰ ਕੀ ਹੈਗੀ ਕੋਈ ਪ੍ਰੋਬਲਮ?
ਹਾਂਜੀ। ਹਾਂਜੀ, ਉਹ 2-2.5 ਕਿਲੋਮੀਟਰ ਤੁਰ ਕੇ ਆਉਣਾ ਪੈਂਦਾ ਜੀ।
ਅੱਛਾ ਜੀ।
ਤੇ ਉਹ ਟੈਂਪੂ ਤੇ ਆਏ ਆ ਜੀ, ਉੱਥੋਂ ਬਸ ਹੁਣ ਬੱਸ ਮਿਲੀ ਜੀ ਸਾਨੂੰ।
ਫਿਰ ਟੈਂਪੂ ਟੱਪਣ ਦਿੰਦੇ ਆ ਜੀ?
ਹਾਂਜੀ, ਟੈਂਪੂ ਟੱਪਣ ਦਿੰਦੇ।
ਟੈਂਪੂ ਰਸਤਾ ਹੀ ਬੰਦ ਹੈਗਾ।
ਟੈਂਪੂ ਤਾਂ ਇੱਧਰ ਬੰਦ ਹੈ ਨਾ ਰਸਤਾ।
ਮਗਰ ਹੀ ਰੁਕ